ਇੱਥੇ ਨਾ ਸ਼ਹਿਰ ਤੁਸੀਂ ਸਾਰਾ ਆਸ-ਪਾਸ 360 ਡਿਗਰੀ ਤੱਕ ਵੇਖ ਸਕਦੇ ਜੇ। ਤੇ ਆਹ ਜਿਹੜਾ jatayu ਇਹ ਬਾਜ ਏ ਤੇ ਅੱਖ ਵੀ ਉਹਦੀ ਸਾਹਮਣੇ ਦਿਖਾਈ ਹੋਈ ਆ, ਪੰਜੇ ਜਿਵੇਂ ਪੁੱਠਾ ਡਿੱਗਿਆ ਸੀਗਾ। ਤੇ ਇਹਦੀ ਸਾਰੀ ਹਿਸਟਰੀ ਵੀ ਤੁਹਾਨੂੰ ਦੱਸਦੇ ਆ। ਇੱਕ ਸਾਈਡ ਤੇ ਇਹਦੇ ਪੰਜਾ ਹੈਗਾ। ਜਾਂਦੇ ਆ ਤੇ ਇੱਥੇ ਬਹੁਤ ਵੱਡਾ jatayu ਦਾ ਸਟੈਚੂ ਨਜ਼ਰ ਆਉਂਦਾ ਤੇ ਇਹਦਾ ਬਹੁਤ ਵੱਡਾ ਇਤਿਹਾਸ ਹੈ। ਕਿਹਾ ਜਾਂਦਾ ਕਿ ਜਦੋਂ ਰਾਵਣ ਸੀਤਾ ਮਾਤਾ ਦਾ ਅਪਹਰਨ ਕਰਕੇ ਤੇ ਆਪਣੇ ਸ਼ਕਤੀਸ਼ਾਲੀ ਰੱਥ ਦੇ ਉੱਪਰ ਉਡਾ ਕੇ ਸੀਤਾ ਮਾਤਾ ਨੂੰ ਲੈ ਕੇ ਜਾ ਰਿਹਾ ਸੀ। ਹੁਣ ਆਪਾਂ ਦਰਸ਼ਨ ਕਰਦੇ ਹਾਂ ਭਗਵਾਨ ਰਾਮਚੰਦਰ ਜੀ ਦੇ ਪੈਰਾਂ ਦੇ। ਆਹ ਸਾਹਮਣੇ ਆਹ ਦੇਖੋ, ਉਸ ਟਾਈਮ ਦੇ ਆਹ ਜਿਹੜੇ ਪੈਰ ਦੇ ਨਿਸ਼ਾਨ ਲੱਗੇ ਹੋਏ ਨਜ਼ਰ ਆ ਰਹੇ ਆ। ਉਹ ਸਾਹਮਣੇ ਅੱਡੀ ਵਾਲਾ ਸਾਈਡ ਹੈ ਤੇ ਇੱਧਰਲੇ ਬੰਨੇ ਪੈਰ ਵਾਲਾ ਨਿਸ਼ਾਨ, ਇੱਕ ਉਹ ਸਾਹਮਣੇ ਦੋ ਨਿਸ਼ਾਨ ਪੈਰਾਂ ਦੇ ਨਜ਼ਰ ਆਉਂਦੇ ਪਏ। ਸ਼ਹਿਰ ਤੋਂ ਅੱਜ ਨਵੇਂ ਸੇਰ ਦੀ ਸ਼ੁਰੂਆਤ। ਸਮਾਨ ਆਪਣਾ ਰੈਡੀ ਹੈ, cycle ਦੇ ਉੱਪਰ ਸਾਰਾ ਕੁਝ ਬੰਨ੍ਹ ਦਿੱਤਾ। ਇਹ ਆ ਉਹ ਵੀਰ ਦੀ ਦੁਕਾਨ, ਸਾਊਥ ਵਾਇਰ ਨੈਟਿੰਗ ਕੰਪਨੀ। ਇੱਥੇ ਆਪਾਂ ਵੀਰ ਦੇ ਘਰ ਦੇ ਵਿੱਚ ਰਾਤ ਰੁਕੇ ਸੀ। ਬਹੁਤ ਵਧੀਆ ਵੀਰ ਨੇ, ਇਹ ਵੀ ਵੀਰ ਸਾਰੇ ਆਪਣੇ ਨਾਲ ਹੀ ਰੁਕੇ ਆ। ਤੇ cycle ਦੇ ਉੱਪਰ ਹੁਣ ਆਪਣਾ ਸਮਾਨ ਰੈਡੀ ਹੈ ਤੇ ਹੁਣ ਇੱਕ ਵਾਰੀ ਨਾਸ਼ਤਾ ਕਰਕੇ, ਬਾਈ ਕਹਿੰਦੇ ਵੀ ਨਾਸ਼ਤਾ ਬਣਿਆ ਪਿਆ ਤੇ ਫਿਰ ਤੁਹਾਨੂੰ ਜਾਣ ਦੇਣਾ। ਤੇ ਬਹੁਤ ਸੋਹਣਾ ਕੰਮਕਾਰ ਹੈ kerla ਦੇ ਵਿੱਚ ਇਹਨਾਂ ਦਾ। ਬਹੁਤ ਵਧੀਆ ਪਰਿਵਾਰ ਹੈ ਜਿਹੜਾ ਕਿ ਹਨੂਮਾਨਗੜ੍ਹ ਤੋਂ ਆਇਆ ਹੋਇਆ, ਇੱਥੇ ਆਣ ਕੇ ਇਹਨਾਂ ਨੇ ਆਪਣੀ ਦੁਕਾਨ ਕੀਤੀ ਹੈ। ਬਹੁਤ ਚੰਗੇ ਬੰਦੇ ਨੇ। ਕਰਦੇ ਆ ਨਾਸ਼ਤਾ ਤੇ ਫਿਰ ਵੱਧਦੇ ਆ ਆਪਣੀ ਮੰਜ਼ਿਲ ਵੱਲ ਅੱਗੇ। ਘਰ ਸੀ ਜਿੱਥੇ ਆਪਾਂ ਰਾਤ ਰੁਕੇ ਸੀ ਤੇ ਇਹ ਵਾਲਾ ਆਪਣਾ ਰੂਮ ਸੀਗਾ, ਤੁਹਾਨੂੰ ਰੂਮ ਦਿਖਾ ਦਿੰਦੇ ਆ। ਇੱਥੇ ਆਪਾਂ ਰਾਤ ਸੁੱਤੇ ਸੀ, ਬਾਈਆਂ ਨੇ ਬਹੁਤ ਇੱਜ਼ਤ ਮਾਣ ਕੀਤਾ। ਤੇ ਇਹ ਘਰ ਜਿੱਥੇ ਬਾਈ ਰਹਿੰਦੇ ਨੇ, ਇਹ ਰਾਜਸਥਾਨ ਤੋਂ। ਹੈਲੋ ਬ੍ਰਦਰ, क्या हाल है?
अच्छा, अच्छा।
अभी नाश्ता बनाया। नाम आपका क्या है?
मनोज।
मनोज, और गंगानगर से हो ना आप? ओ, हनुमानगढ़, हनुमानगढ़ से। और इस ਵੀਰ ਦਾ नाश्ता। भैया, इसे क्या इडली, इडली बोले?
ये इडली।
हाँ।
ये सांभर।
ये सांभर।
हाँ।
और नारियल का चटनी।
नारियल का चटनी।
और ये टमाटर का चटनी।
टमाटर का चटनी।
ਹੁਣ ਇਹਨਾਂ ਵੀਰਾਂ ਦੇ ਨਾਲ ਆਪਾਂ ਬੈਠ ਕੇ ਕਰਦੇ ਹਾਂ ਨਾਸ਼ਤਾ ਤੇ ਫਿਰ ਆਪਾਂ ਅਗਲੇ ਸਫ਼ਰ ਦੀ ਆਪਾਂ ਕਰਾਂਗੇ ਸ਼ੁਰੂਆਤ। ਇਹ ਵੀਰ ਥੋੜ੍ਹੇ ਜਿਹੇ ਸੰਗਦੇ, ਸੋਸ਼ਲ ਮੀਡੀਆ ਤੇ ਆਉਣੋਂ ਡਰਦੇ ਆ ਤੇ ਇਹ ਕਹਿੰਦੇ ਆ ਵੀ ਸਾਨੂੰ ਬੋਲਣ ਲੱਗਿਆ ਥੋੜ੍ਹਾ ਜਿਹਾ ਲੱਗਦਾ ਹੈਗਾ। ਮੈਂ ਕਿਹਾ ਬਾਈ ਡਰਨ ਦੀ ਲੋੜ ਨਹੀਂ, ਨਾਰਮਲ ਹੋ ਕੇ ਗੱਲ ਕਰੋ, ਕੋਈ ਟੈਨਸ਼ਨ ਨਹੀਂ, ਆਪਾਂ ਵੀ ਤੁਹਾਡੇ ਵਰਗੇ ਆ। ਤੇ ਹੁਣ ਕਰਦੇ ਆ ਨਾਸ਼ਤਾ ਤੇ ਫਿਰ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਾਂਗੇ। ਚਲੀਏ, ਕਰੀਏ ਸ਼ੁਰੂ। ਇਹ ਜਿਹੜੀ ਇਡਲੀ ਹੈ ਨਾ, ਚੌਲਾਂ ਤੋਂ ਬਣਦੀ, ਟੇਸਟ ਚੰਗਾ ਆਉਂਦਾ।
खाने तो टाइम है ना।
ਹੁਣ ਇਹਨਾਂ ਵੀਰਾਂ ਨੂੰ ਆਪਾਂ ਕਰਦੇ ਹਾਂ ਅਲਵਿਦਾ, kollam ਸ਼ਹਿਰ ਨੂੰ, kollam ਜ਼ਿਲ੍ਹੇ ਨੂੰ ਕਰਦੇ ਹਾਂ ਅਲਵਿਦਾ। ਰਾਤ ਗੁਜ਼ਾਰੀ, ਬਹੁਤ ਵਧੀਆ ਇਹਨਾਂ ਨੇ ਸਾਥ ਦਿੱਤਾ ਵੀਰਾਂ ਨੇ, ਰੋਟੀ ਪਾਣੀ ਦਾ ਵੀ ਕੀਤਾ, ਰਹਿਣ ਵਾਸਤੇ ਜਗ੍ਹਾ ਵੀ ਦਿੱਤੀ ਔਰ ਦਿਲ ਵੀ ਜਿੱਤ ਲਿਆ। ओके ब्रदर, हम चलते हैं, खुदा ने चाहा तो फिर मिलेंगे। Okay, bye bye brother.
Kollam ਸ਼ਹਿਰ ਦਾ ਰੇਲਵੇ ਸਟੇਸ਼ਨ ਤੇ ਆਪਾਂ ਇਸ ਬ੍ਰਿਜ ਦੇ ਉੱਪਰ ਉੱਪਰ ਜਾ ਰਹੇ ਹਾਂ। ਆਸ-ਪਾਸ ਬਹੁਤ ਸਾਰੇ ਝੰਡੇ ਲੱਗੇ, ਹਵਾਵਾਂ ਤੇਜ਼ ਹੈ। KPSPA ਇਹਨਾਂ ਦਾ ਕੋਈ ਪਾਰਟੀ ਹੈ ਸ਼ਾਇਦ, ਉਹਦੇ ਕਰਕੇ ਝੰਡੇ ਲੱਗੇ ਆ। ਤੇ ਰੇਲਵੇ ਸਟੇਸ਼ਨ ਇੱਧਰਲੇ ਨਾਲ ਹੀ ਹੈ ਸਾਈਡ ਤੇ। ਆਹ ਬ੍ਰਿਜ ਨੂੰ ਆਪਾਂ ਕ੍ਰਾਸ ਕਰਕੇ ਅੱਗੇ ਆਪਣੀ ਮੰਜ਼ਿਲ ਦੇ ਵੱਲ ਵਧ ਰਹੇ ਹਾਂ। ਬਹੁਤ ਸੋਹਣਾ ਸ਼ਹਿਰ ਹੈਗਾ, ਸਾਫ ਸੁਥਰਾ ਤੇ ਬਹੁਤ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ ਨੇ ਤੇ ਬਹੁਤ ਸੋਹਣੇ ਚੌਂਕ ਬਣੇ ਹੋਏ ਇਹ ਸ਼ਹਿਰ ਦੇ। ਉਹ ਡੂੰਘਾਈ ਦੇ ਵਿੱਚ ਨੈਸ਼ਨਲ ਹਾਈਵੇ 66, ਕਾਫੀ ਜ਼ਿਆਦਾ ਉਚਾਈ ਤੋਂ ਆਪਾਂ ਥੱਲੇ ਉਤਰ ਰਹੇ ਹਾਂ। cycle ਇਸ ਟਾਈਮ ਜਹਾਜ਼ ਬੰਦ ਆ। ਆਪਣੀ ਵੀਡੀਓ ਨੂੰ ਵੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਜਾ ਰਹੇ ਹਾਂ kollam ਸ਼ਹਿਰ ਤੋਂ jatayu। Jatayu ਤੋਂ ਜੇ ਤੁਸੀਂ ਰਾਮਾਇਣ ਪੜ੍ਹੀ ਹੈ ਤੇ ਰਾਮਾਇਣ ਦੇ ਵਿੱਚ jatayu ਦਾ ਬਹੁਤ ਵੱਡਾ ਨਾਮ ਹੈ ਕਿ ਜਦੋਂ ਰਾਵਣ ਸੀਤਾ ਮਾਤਾ ਦਾ ਅਪਹਰਨ ਕਰਕੇ ਲੰਕਾ ਦੇ ਵਿੱਚ ਲੈ ਕੇ ਜਾ ਰਿਹਾ ਸੀ ਤੇ jatayu ਇੱਕ ਪੰਛੀ ਆ ਤੇ ਜਿਹਨੇ ਉਸ ਟਾਈਮ ਸੀਤਾ ਮਾਤਾ ਨੂੰ ਰਾਵਣ ਦੀ ਗ੍ਰਿਫਤ ਦੇ ਵਿੱਚੋਂ ਛੁਡਾਉਣ ਵਾਸਤੇ ਬਹੁਤ ਜ਼ਿਆਦਾ ਯਤਨ ਕੀਤਾ। ਤੇ ਰਾਵਣ ਨੇ ਉਹਦੇ ਲੜਾਈ ਜਦੋਂ ਹੁੰਦੀ ਹੈ ਹਵਾ ਦੇ ਵਿੱਚ ਤੇ ਰਾਵਣ ਉਹਦੇ ਮਾਰ ਕੇ ਤਲਵਾਰ ਮਾਰ ਕੇ ਤੇ ਉਹਦਾ ਇੱਕ ਖੰਭ ਵੱਢ ਦਿੰਦਾ। ਤੇ ਇਹ ਇਤਿਹਾਸ ਨਾਲ ਜੁੜਿਆ ਹੋਇਆ ਉੱਥੇ ਇੱਕ ਮੰਦਿਰ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ ਮੰਦਿਰ ਤੇ ਬਹੁਤ ਹੀ ਉਚਾਈ ਤੇ ਬਣਿਆ ਹੋਇਆ। ਤੇ ਅੱਜ ਆਪਾਂ ਉਸ ਮੰਦਿਰ ਦੇ ਦਰਸ਼ਨ ਕਰਕੇ ਤੇ ਗਾਂਹ ਆਪਣੇ ਸਫ਼ਰਾਂ ਨੂੰ ਖਿੱਚਾਂਗੇ। ਸੋ ਬਣੇ ਰਹੋ ਜੀ ਆਪਣੀ ਵੀਡੀਓ ਨਾਲ, ਬਹੁਤ ਕੁਝ ਖਾਸ ਹੋਣ ਵਾਲਾ ਇਸ ਵੀਡੀਓ ਦੇ ਵਿੱਚ। ਧੰਨਵਾਦ ਜਿਹੜੇ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ ਤੇ ਧੰਨਵਾਦ ਵੀਰ ਰਾਮਦੇਵ ਦਾ ਜਿਹਨੇ ਆਪਣਾ ਰਾਤ ਰਹਿਣ ਦਾ ਬੰਦੋਬਸਤ ਕੀਤਾ। Thank you brother, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਚੱਲਦਿਆਂ ਨਾ ਇਹ ਪੈਟਰੋਲ ਪੰਪ ਆਇਆ ਤੇ ਇੱਥੇ ਫਿਲਟਰ ਵਾਲਾ ਪਾਣੀ ਹੈ ਤੇ ਨਾਲੇ ਠੰਡਾ ਵੀ ਹੈ। ਇਹ ਭਰ ਲੈਂਦੇ ਆ, ਪਾਣੀ ਪੀਵਾਂਗੇ ਤੇ ਅੱਗੇ ਸਫ਼ਰ ਨੂੰ ਚੱਲਾਂਗੇ। ਇੱਧਰ ਨਾ ਠੰਡਾ ਪਾਣੀ ਦਾ ਬਹੁਤ ਘੱਟ ਇਸਤੇਮਾਲ ਕਰਦੇ ਆ, ਜ਼ਿਆਦਾਤਰ ਇੱਥੇ ਖਾਣੇ ਦੇ ਨਾਲ ਨਾ ਗਰਮ ਪਾਣੀ ਪੀਂਦੇ ਆ। ਉਹਦਾ ਰੀਜ਼ਨ ਇਹ ਆ ਕਿ ਇੱਧਰ ਜਦੋਂ ਜ਼ਿਆਦਾਤਰ ਇਹ ਮਾਂਸ ਖਾਂਦੇ ਨੇ, ਮੱਛੀ ਹੋ ਗਈ ਜਾਂ ਹੋਰ ਬੀਫ, ਤੇ ਉਹ ਜਦੋਂ ਵੀ ਤੁਸੀਂ ਕਿਸੇ ਵੀ ਹੋਟਲ 'ਚ ਬਵੋਗੇ, ਛੋਟੇ ਜਿਹੇ ਜਾਂ ਵੱਡੇ ਜਿਹੇ, ਤੇ ਤੁਹਾਨੂੰ ਜਿਹੜਾ ਪਾਣੀ ਉਹ ਗਰਮ ਦਿੱਤਾ ਜਾਂਦਾ ਤੇ ਜਿਹੜੀ ਇੱਥੋਂ ਦੀ ਲੋਕਲ ਜੜੀ ਬੂਟੀ ਉਹਦੇ ਵਿੱਚ ਪਾ ਕੇ ਤੇ ਪਾਣੀ ਦਿੰਦੇ ਨੇ।
ਉਹ ਕਾਰਨ ਇਹ ਕਿ ਵੀ ਜਦੋਂ ਮਾਂਸ ਖਾਂਦੇ ਤੇ ਇਹਨਾਂ ਦੀ ਜਿਹੜੀ ਪਾਚਨ ਸ਼ਕਤੀ ਨਾ ਉਹ ਕਮਜ਼ੋਰ ਹੋ ਜਾਂਦੀ ਹੈ। ਜਦੋਂ ਰੈਗੂਲਰ ਮਾਂਸ ਖਾਣਾ ਤਾਂ ਉਹ ਗਰਮ ਪਾਣੀ ਜਦੋਂ ਪੀਂਦੇ ਤੇ ਉਹਦੇ ਨਾਲ ਉਹਦੀ ਪਾਚਨ ਸ਼ਕਤੀ ਵਧੀਆ ਰਹਿੰਦੀ ਹੈ। ਇਸ ਕਰਕੇ ਜ਼ਿਆਦਾ ਗਰਮ ਪਾਣੀ ਦਾ ਇਸਤੇਮਾਲ ਕਰਦੇ ਤੇ ਪਾਣੀ ਜਿਹੜਾ ਠੰਡਾ ਉਹ ਆਪਣੇ ਵਰਗੇ ਟੂਰਿਸਟ ਹੀ ਪੀਂਦੇ। ਜਾਣ ਨੂੰ ਦੋ ਰਸਤੇ ਆ, ਖੱਬਾ ਤੇ ਸੱਜਾ। ਸਿੱਧੇ ਵੀ ਆਪਾਂ ਲੰਘ ਸਕਦੇ ਹਾਂ ਤੇ ਖੱਬੇ ਮੁੜ ਕੇ ਵੀ ਜਾ ਸਕਦੇ ਹਾਂ। Jatayu ਟੈਂਪਲ kollam ਸ਼ਹਿਰ ਤੋਂ ਤਕਰੀਬਨ 45 ਕਿਲੋਮੀਟਰ ਦੂਰ ਹੈ ਤੇ ਇੱਧਰ ਇੱਕ ਵਰਕਲਾ ਬੀਚ ਪੈਂਦੀ ਆ, ਜਿੱਥੇ ਬਹੁਤ ਸਾਰੇ ਵਿਦੇਸ਼ੀ, ਜਿਵੇਂ ਠੰਡ ਪੈਂਦੀ ਨਾ ਰਸ਼ੀਅਨ, ਜਿੱਥੇ ਆ -70 ਡਿਗਰੀ ਟੈਂਪਰੇਚਰ ਪਹੁੰਚ ਜਾਂਦਾ, ਰਸ਼ੀਅਨ ਉਸ ਬੀਚ ਤੇ ਰਹਿੰਦੇ, ਵਰਕਲਾ ਬੀਚ। ਉੱਥੇ ਉਹ ਆਪਣਾ ਘਰ ਲਏ ਆ। 3-3, 4-4 ਮਹੀਨੇ ਜਦੋਂ ਫੁੱਲ ਠੰਡ ਪੈਂਦੀ ਆ, ਉੱਧਰ ਨਦੀਆਂ ਵੀ ਜੰਮ ਜਾਂਦੀਆਂ ਨੇ ਤੇ ਨਦੀਆਂ ਦੇ ਉੱਪਰੋਂ ਜਿਹੜੇ ਉਹਨਾਂ ਦੀ ਟ੍ਰੈਫਿਕ ਚੱਲਦੀ, ਪੁਲ ਨਹੀਂ ਬਣੇ ਹੋਏ। ਤੇ ਉਹ ਸਾਰੇ ਅੰਗਰੇਜ਼ ਲੋਕ ਇੱਧਰਲੇ ਬੰਨੇ ਆਣ ਕੇ ਤੇ ਵਰਕਲਾ ਬੀਚ ਦੇ ਲਾਗੇ ਬੰਨੇ ਆਪਣੇ ਹੋਮ ਰੈਂਟ ਲੈ ਕੇ ਤੇ ਰਹਿੰਦੇ ਨੇ। ਤੇ ਇੱਕ ਇਹ ਆਪਾਂ ਜਾ ਰਹੇ ਹਾਂ ਟੈਂਪਲ ਦੇਖਣ ਵਾਸਤੇ ਆਪਾਂ ਜਾ ਰਹੇ ਹਾਂ, ਤੇ ਉਹ ਟੈਂਪਲ ਤੇ ਇਹ ਦੋਵੇਂ ਓਪੋਜਿਟ ਨੇ। ਤੇ ਵਰਕਲਾ ਜੇ ਵੇਖਣਾ ਤੇ ਜਾਂ jatayu ਵੇਖਣਾ, ਉਹ ਫਾਸਲਾ ਦੁਬਾਰਾ ਫਿਰ ਆਪਾਂ ਨੂੰ ਇੱਧਰ ਹੀ ਆਉਣਾ ਪੈਣਾ। ਤੇ ਇੱਥੋਂ ਹੀ ਤਿਰੂਵਨੰਤਪੁਰਮ ਜਿਹੜੀ ਰਾਜਧਾਨੀ ਹੈ jatayu ਤੋਂ ਉਹ ਰਸਤਾ ਨਿਕਲਦਾ। ਤੇ ਵਰਕਲਾ ਦਾ ਆਪਣਾ ਆਊਟ ਹੋਏਗਾ, ਕਿਉਂਕਿ ਆਪਾਂ ਪਹਿਲਾਂ ਵੀ ਬਹੁਤ ਜ਼ਿਆਦੀਆਂ ਵੇਖ ਲਈਆਂ ਹੋਈਆਂ ਬੀਚਾਂ, ਤੇ ਇਹ ਬੀਚ ਨਾ ਹੀ ਵੇਖਾਂਗੇ ਤੇ ਆਪਣਾ ਸਰ ਜਾਏਗਾ। ਪਰ ਜਿਹੜਾ ਇਤਿਹਾਸਿਕ ਟੈਂਪਲ ਹੈ jatayu ਵਾਲਾ, ਉਹ ਆਪਾਂ ਜ਼ਰੂਰ ਵੇਖਣਾ। ਬਹੁਤ ਤਕੜਾ ਇਤਿਹਾਸ ਹੁੰਦਾ। ਹਾਂ,
चड़े मंगलम। चड़े मंगलम के बाद थोड़ा सा और आगे जाएगा, ऐसे ही मेन रोड है, थोड़ा सा और आगे जाएगा तो jatayu पारा का राइट से jatayu पारा चढ़ने का रास्ता है।
हाँ, ये रोड से मेन रोड ही जाएगा ऊपर चढ़ने का।
हाँ, मेन रोड पर चढ़ाई पारा चढ़ने का रास्ता है।
यहाँ से 25 होगा।
हाँ, तो यहाँ से 18 ये पड़ेगा, 18 19 पड़ेगा।
ਹਾਂ, ਬਹੁਤ ਸ਼ਾਨਦਾਰ ਚਰਚਾਂ ਬਣੀਆਂ, ਇੱਕ ਇੱਧਰ ਬਣੀ ਹੋਈ ਹੈ ਤੇ ਇੱਕ ਆਹ ਉੱਪਰ ਟੀਸੀ ਦੇ। ਤੇ ਹੁਣ ਇੱਥੋਂ ਆਪਾਂ ਰੋਡ ਸੱਜੇ ਨੂੰ ਮੁੜ ਗਏ ਤੇ ਇੱਧਰਲੇ ਬੰਨੇ ਤੁਹਾਨੂੰ ਗ੍ਰੀਨਰੀ ਵਿਖਾਉਣੇ ਆ, ਬਹੁਤ ਜ਼ਿਆਦਾ ਗ੍ਰੀਨਰੀ ਤੇ ਬਹੁਤ ਸ਼ਾਨਦਾਰ ਅੰਦਰ ਵਾਲਾ ਜਿਹੜਾ ਵਿਊ ਹੈਗਾ। ਅੰਦਰ ਤੋਂ ਭਾਵ ਸਮੁੰਦਰ ਦੇ ਅੰਦਰਲੀ ਸਾਈਡ ਤੇ। ਇੱਧਰ ਬੱਸਾਂ ਵੇਖ ਲਓ, ਕੋਈ ਬਾਰੀ ਨਹੀਂ, ਕੋਈ ਤਾਕੀ ਨਹੀਂ। ਆ ਵੀਰ ਪਿੱਛੋਂ ਨਾ ਆਪਾਂ ਨੂੰ ਆਵਾਜ਼ਾਂ ਮਾਰੀ ਜਾਂਦਾ, ਬੁਲਾਇਆ।
भाई किधर से जाएगा?
ਹੈਲੋ, ਏ ਤਿਰੂਵਨੰਤਪੁਰਮ ਇਧਰ jatayu, jatayu.
Jatayu, हाँ हाँ।
हाँ, पंजाब से, पंजाब से।
किधर से? पंजाब से किधर जाएगा?
हाँ, कन्याकुमारी।
कन्याकुमारी।
ਯਾ
वो कन्याकुमारी से भाई मेरे ज्यादा पैसे नहीं है।
ਪਿੱਛੇ ਨਾ ਜਦੋਂ ਆਪਾਂ ਆਈ ਜਾਂਦੇ ਸੀਗੇ ਤੇ ਬਾਈ ਨੇ ਇੱਕ ਨਾ ਆਵਾਜ਼ ਮਾਰੀ ਤੇ ਮੈਂ ਰੋਕਿਆ। ਦੋ ਜਣੇ ਸੀ, ਇੱਕ ਉਹਨੂੰ ਖਿੱਚੀ ਜਾਂਦਾ ਸੀ ਤੇ ਇੱਕ ਆਪਣੇ ਕੋਲ ਭੱਜ ਕੇ ਆ ਗਿਆ। ਆਣ ਕੇ ਕਹਿੰਦਾ ਬਾਈ ਤੂੰ ਕੁਝ ਖਾਣਾ ਹੋਵੇਗਾ, ਤੇ ਦਵਾ ਦਵਾ ਆਪਦੀ ਜੇਬ ਦੇ ਵਿੱਚ ਹੱਥ ਮਾਰੀ ਜਾਂਦਾ ਸੀ ਤੇ 20 ਰੁਪਈਏ ਉਹਦੇ ਕੋਲ ਨਿਕਲੇ ਤੇ ਮੈਨੂੰ ਦੇਣ ਲੱਗ ਪਿਆ। ਮੈਂ ਕਿਹਾ ਬਾਈ ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਤੂੰ ਆ ਗਿਆ ਇੰਨਾ ਹੀ ਬਹੁਤ ਹੈ। ਤੇ ਉਹਨੇ ਟਾਈਮ ਨੂੰ ਨਾ ਮੈਨੂੰ ਕਹਿੰਦਾ ਬੈਠਦੇ ਆ। ਉਹ ਦੂਜੇ ਨੂੰ ਪਤਾ ਨਹੀਂ ਕੀ ਹੋਇਆ ਵੀ ਉਹ ਦਵਾ ਦਵਾ ਅੱਗੇ ਇੱਕ ਬੱਸ 'ਚ ਆ ਗਈ, ਬੱਸ ਦੇ ਪਿੱਛੋਂ ਦੀ ਨਿਕਲਿਆ ਤੇ ਉਹਨੂੰ ਨਾਲ ਲੈ ਗਿਆ। ਕਈ ਵਾਰੀ ਕੀ ਹੁੰਦਾ ਵੀ ਜਦੋਂ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਨਾ ਵੀ ਦੂਰ ਤੋਂ ਆਏ ਆ, ਕਈਆਂ ਨੂੰ ਆਪਣੇ ਬਾਰੇ ਨਹੀਂ ਪਤਾ ਹੈਗਾ ਤੇ ਕਈਆਂ ਨੂੰ ਪੰਜਾਬੀਆਂ ਬਾਰੇ ਪਤਾ ਹੁੰਦਾ। ਬਾਕੀ ਗੱਲ ਕਰਦੇ ਹਾਂ ਦਿਲ ਦੀ, ਵੀਰੇ ਕੋਲ ਜੇਬ ਦੇ ਵਿੱਚ 20 ਰੁਪਈਏ ਉਹਨੇ ਕੱਢ ਕੇ ਉਹ ਵੀ ਮੈਨੂੰ ਦੇਣ ਲੱਗ ਪਿਆ। ਮੈਂ ਕਿਹਾ ਬਾਈ ਨਹੀਂ, ਆਪਾਂ ਨੂੰ ਪੈਸੇ ਨਹੀਂ ਚਾਹੀਦੇ, ਆਪਾਂ ਨੂੰ ਪਿਆਰ ਹੀ ਤੁਹਾਡਾ ਬਹੁਤ ਹੈਗਾ। ਵੇਖਣ ਨੂੰ ਇਹ ਸ਼ਕਲ ਤੋਂ ਤੁਹਾਨੂੰ ਦਾਨਵ ਲੱਗਣਗੇ, ਖਤਰਨਾਕ ਲੱਗਣਗੇ, ਪਰ ਦਿਲ ਦੇ ਉਨੇ ਹੀ ਜ਼ਿਆਦਾ ਸਾਫ਼ ਨੇ, ਬਹੁਤ ਚੰਗੇ ਨੇ। ਸਿਫਤ ਜਿੰਨੀ ਵੀ ਕਰ ਲਈਏ ਉਨੀ ਵੀ ਥੋੜ੍ਹੀ ਆ। ਦੇਖੋ ਇੱਥੇ ਨਾ ਟ੍ਰੇਨਿੰਗ ਸੈਂਟਰ ਇਹਨਾਂ ਦਾ, ਜਿਵੇਂ ਲਾਇਸੈਂਸ ਬਣਦਾ ਤੇ ਇੱਥੇ ਟਰਾਈ ਦਿੰਦੇ ਨੇ ਆਹ ਗੱਡ ਕੇ ਨਾ, ਤੇ ਜਿੰਨੀਆਂ ਵੀ ਜਨਾਨੀਆਂ ਇੱਥੇ ਲੋਕਲ ਸਕੂਟਰੀਆਂ ਚਲਾਉਣਾ ਸਿੱਖਦੀਆਂ ਨੇ, ਇੱਕ ਆਹ ਸਕੂਟਰੀ ਦੇ ਦਿੰਦੀਆਂ ਨੇ ਤੇ ਇੱਕ ਆਹ ਸਾਹਮਣੇ ਨਿੱਕੇ ਨਿੱਕੇ ਡੰਡੇ ਜਿਹੇ ਗੱਡੇ ਹੋਏ ਆ, ਲਾਇਸੈਂਸ ਬਣਾਉਣ ਵਾਸਤੇ ਆ। ਤੇ ਆਪਾਂ ਨੂੰ ਵੀਰ ਮਿਲਿਆ, ਇਹਨੇ ਆਪਾਂ ਨੂੰ ਆਹ ਦੋ ਫਰੂਟੀਆਂ ਲੈ ਕੇ ਦਿੱਤੀਆਂ। क्या नाम भैया आपका?
मेरा नाम यदु कृष्णा। यदु कृष्णा।
Yadu Krishna. Thank you brother. ਤੇ ਵੀਰ ਕਹਿੰਦਾ ਵੀ ਮੈਂ ਕੁਛ ਨਾ ਕੁਛ ਤੈਨੂੰ ਪਿਆਉਣਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਪਾਣੀ ਪਿਆ ਦੇ। ਪਾਣੀ ਕਹਿੰਦਾ ਨਹੀਂ, ਆਪਾਂ ਤੈਨੂੰ ਫਰੂਟ ਹੀ ਪਿਆਉਣੇ। Thank you ਭਰਾ, thank you. ਆਪਾਂ ਨਾ jatayu ਜਾਣ ਡਏ ਤੇ ਰਸਤੇ ਦੇ ਵਿੱਚ ਵੀਰ ਮਿਲੇ, ਗੱਲਾਂ ਬਾਤਾਂ ਕੀਤੀਆਂ ਇਹਨਾਂ ਨਾਲ, ਤਾਂ ਬਹੁਤ ਵਧੀਆ ਲੱਗਾ। ਤੇ ਇਹ ਵਾਕਿਆ ਹੀ ਇਹ ਭਰਾ ਜਿੰਨੇ ਵੀ ਨੇ kerla ਦੇ ਬਹੁਤ ਹੈਲਪਫੁਲ ਨੇ, ਬਹੁਤ ਮਦਦ ਕਰਦੇ ਨੇ। ਤੇ ਹੁਣ ਆਪਾਂ jatayu ਜਾ ਰਹੇ ਹਾਂ ਤੇ ਇਹ ਵੀਰ ਆਪਾਂ ਨੂੰ ਮਿਲਿਆ, ਚੰਗਾ ਲੱਗਾ। ਓਕੇ ਬ੍ਰਦਰ। ਤੇ ਵੀਰ ਰਸਤੇ ਦੇ ਵਿੱਚ ਮਿਲਿਆ ਤੇ ਆਪਾਂ ਨੂੰ ਆਪਣੇ ਘਰ ਲੈ ਆ, ਕਹਿੰਦਾ ਆਓ ਬੈਠਦੇ ਆ, ਪਾਣੀ ਪੀਂਦੇ ਆ। ਇੱਦੇ ਲੋਕ ਇੱਜ਼ਤ ਕਰਦੇ। Hello brother. Hello. और ਸੁਣਾਓ, क्या ਨਾਮ?
आसिफ।
ਆਸਿਫ। ਤੋ ਮਿਲ ਕੇ ਬਹੁਤ ਵਧੀਆ ਲੱਗਾ। ਵੀਰ ਆਪਣੇ ਘਰੇ ਕਹਿੰਦਾ ਮੇਰੇ ਘਰੇ ਵਿਜ਼ਿਟ ਕਰ। ਇਦਾਂ ਦਾ ਪਿਆਰ ਆਪਾਂ ਨੂੰ ਮਿਲਦਾ ਪਿਆ। ਇਹ ਇਹਨਾਂ ਦੇ ਬ੍ਰਦਰ ਨੇ ਤੇ ਕਰਦੇ ਆ ਗੱਲਬਾਤ ਇਹਨਾਂ ਦੇ ਨਾਲ। ਆਇਰ ਸ਼ਹਿਰ ਤੇ ਇੱਥੋਂ ਤਕਰੀਬਨ 5 ਕਿਲੋਮੀਟਰ ਦੂਰ ਹੈ jatayu ਮਹਾਰਾਜ ਦਾ ਜਿਹੜਾ ਮੰਦਿਰ ਬਣਿਆ ਹੋਇਆ। ਉਹ ਸਾਹਮਣੇ ਪਹਾੜੀ ਤੇ jatayu ਨਜ਼ਰ ਆ ਰਿਹਾ, ਕਿੱਡਾ ਵੱਡਾ ਜਾਨਵਰ ਬਣਾਇਆ ਆ ਤੇ ਉਹਦੀ ਚੁੰਝ ਦਿਖਦੀ ਆ ਤੇ ਪੰਜੇ ਮੂਧਾ ਹੋਇਆ ਜਾਨਵਰ ਪਿਆ। ਉਹੀ ਆਪਾਂ ਵਿਜ਼ਿਟ ਕਰਨਾ ਤੇ ਉਹੀ ਵੇਖਣ ਵਾਸਤੇ ਜਾਣਾ। Jatayu ਦਾ ਬਹੁਤ ਵੱਡਾ ਇਤਿਹਾਸ ਹੈ ਰਾਮਾਇਣ ਦੇ ਵਿੱਚ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਅੱਗੇ ਪਹੁੰਚ ਗਏ, ਲਗਭਗ ਇੱਥੋਂ ਕਿਲੋ 1.5 ਕਿਲੋਮੀਟਰ ਅੱਗੇ ਆ। ਇਹ ਚੜ੍ਹਨੀ ਪੈ ਰਹੀ ਆ, ਹੁਣ ਆਹ ਸਾਰੀ ਪਹਾੜੀ ਦੇ ਟੌਪ ਤੇ ਜਾਣਾ।
ਰੋਡ ਤੋਂ ਆਪਾਂ ਸਾਈਡ ਤੇ ਹੋ ਗਏ। ਇੱਧਰਲੇ ਬੰਨੇ ਆ ਗਿਆ jatayu ਦੀ ਪਾਰਕ ਬਣੀ ਹੋਈ ਹੈ ਤੇ ਹੁਣ ਆਪਾਂ ਥੱਲੇ ਜਾ ਕੇ cycle ਰੋਕਦੇ ਹਾਂ ਤੇ ਫਿਰ ਅੱਗੇ ਚੱਲਾਂਗੇ। ਉਹ ਚੜ੍ਹਾਈ ਤੇ ਚੜ੍ਹਨਾ ਤੇ ਜਿਪ ਲਾਈਨ ਜਿਹੜੀ ਅੱਜ ਬੰਦ ਹੈ, ਨਹੀਂ ਚੱਲਦੀ ਵੀ, ਹਵਾ ਤੇਜ਼ ਚੱਲਦੀ। ਆਪਾਂ ਉਹ ਪਾਰਕ ਦੇ ਵਿੱਚ cycle ਪਾਰਕ ਕਰਕੇ ਆਏ ਆ ਤੇ ਇਹ ਆ ਟਿਕਟ ਘਰ, ਜਿੱਥੋਂ ਟਿਕਟ ਮਿਲਦੀ ਆ। 325 ਰੁਪਏ ਇੱਕ ਜਣੇ ਦੀ ਟਿਕਟ ਹੈ ਤੇ ਆਪਾਂ ਨੂੰ ਇਹਨਾਂ cycle ਤੇ ਵੇਖ ਕੇ ਤੇ ਥੋੜ੍ਹਾ ਜਿਹਾ ਡਿਸਕਾਊਂਟ ਕਰਤਾ, ਕਹਿੰਦੇ 10% ਤੇ 292 ਰੁਪਏ ਦੀ ਆਪਾਂ ਨੂੰ ਟਿਕਟ ਮਿਲੀ ਆ। ਤੇ ਹੁਣ ਆਪਾਂ ਗਾਂਹ ਅੱਗੇ ਵਧਾਂਗੇ ਤੇ ਵੇਖਦੇ ਆ jatayu ਟੈਂਪਲ, jatayu ਦਾ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਤੁਹਾਨੂੰ। ਆਪਾਂ ਇੱਥੇ ਕੋ ਆ ਗਏ ਤੇ ਇੱਥੋਂ ਇਹਨਾਂ ਨੇ ਟਿਕਟ ਕਰਨੀ ਚੈੱਕ ਤੇ ਅੱਗੇ ਚੜ੍ਹਾਈ ਸ਼ੁਰੂ ਹੋਏਗੀ। ਥੱਲੇ ਪਹਿਲਾਂ ਵੀ ਇਹਨਾਂ ਟਿਕਟ ਤਾਂ ਚੈੱਕ ਕਰ ਲਈ ਸੀ ਤੇ ਹੁਣ ਅੱਗੇ ਫਿਰ ਆਪਾਂ ਚੱਲਾਂਗੇ। ਇੱਥੇ ਆਉਂਦਿਆਂ ਪਹਿਲਾਂ ਸਿਕਿਉਰਿਟੀ ਚੈੱਕ ਹੁੰਦੀ ਆ, ਹਰ ਇੱਕ ਚੀਜ਼ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਜਾਣ ਦਿੰਦੇ ਆ। ਆਪਣੇ ਕੋਲ ਇੱਕ ਸਪੀਕਰ ਸੀ ਤੇ ਕਹਿੰਦੇ ਇਹ ਨਹੀਂ ਲੈ ਕੇ ਜਾ ਸਕਦੇ, ਤੇ ਸਪੀਕਰ ਆਪਾਂ ਥੱਲੇ ਜਮ੍ਹਾਂ ਕਰਵਾ ਦਿੱਤਾ। ਹੁਣ ਆਪਾਂ ਇਹਦੇ 'ਚ ਐਂਟਰ ਕਰਨ ਲੱਗੇ ਆ। ਚੜ੍ਹਾਈ ਸ਼ੁਰੂ ਹੋ ਗਈ ਹੈ। ਜਿਪ ਲਾਈਨ, ਰੋਪ ਵੇਵ ਅੱਜ ਬੰਦ ਹੈਗੀਆਂ ਨੇ ਕਿਉਂਕਿ ਉੱਪਰ ਹਵਾ ਚੱਲਦੀ ਪਈ ਹੈ, ਇਸ ਕਰਕੇ ਸਾਰਿਆਂ ਨੂੰ ਪੈਦਲ ਹੀ ਚੜ੍ਹਨਾ ਪਏਗਾ। ਤਾਂ ਚੜ੍ਹਾਤਾ ਤੇ ਹੁਣ ਪੌੜੀਆਂ ਫਿਰ ਥੱਲੇ। ਕਹਿੰਦੇ ਪੂਰਾ ਐਡਵੈਂਚਰ ਹੋਏਗਾ, ਤਾਂ ਠਾਂ ਤਾਂ ਠਾਂ ਕਰਨਾ ਹੀ ਪਊਗਾ ਤੁਹਾਨੂੰ। ਅੱਗੇ ਆ ਗੁਫਾ ਬਣਾਈ ਹੋਈ ਹੈ, ਗੁਫਾ ਥਾਣੀ ਲੰਘ ਕੇ ਜਾਓ। ਟਰਨਲ ਕਹਿੰਦੇ ਵੀ ਸਾਰੇ ਤਰ੍ਹਾਂ ਦੇ ਤੁਸੀਂ ਮੌਸਮ ਦੇ ਆਨੰਦ ਮਾਣੋ, ਹਰ ਇੱਕ ਤਰ੍ਹਾਂ ਦੀ ਚੀਜ਼ ਵੇਖੋ। ਤੇ ਆਹ ਨਾਲ ਗਾਈਡ ਲਾਈ ਜਾਂਦੇ ਆ ਤੇ ਵੇਖਣ ਵਾਸਤੇ ਨਜ਼ਾਰੇ ਨੇ। ਇੱਦਾਂ ਥੱਕ ਜਾਂਦੇ ਆ। ਯੋਗ ਗਾਓ, ਯੋਗ ਗਾਓ। ਫਿਰ ਸਿੱਧੀ ਚੜ੍ਹਾਈ ਆ। ਜਿਹੜੇ ਤਾਂ ਪੈਡਲ ਮਾਰ ਲੈਂਦੇ ਨੇ ਜਾਂ ਤੁਰਦੇ ਫਿਰਦੇ ਆ, ਉਹਨਾਂ ਵਾਸਤੇ ਤਾਂ ਤੁਰਨਾ ਕੋਈ ਔਖਾ ਨਹੀਂ ਗਾ। ਜੇ ਆਪਾਂ ਇਹਨਾਂ ਪੌੜੀਆਂ ਦੀ ਗੱਲ ਕਰੀਏ, ਇਹ ਟੋਟਲ ਪੌੜੀਆਂ ਹੈਗੀਆਂ 826 ਤੇ ਜੇ ਇਹਦੀ ਲੰਬਾਈ ਦੀ ਗੱਲ ਕਰੀਏ ਤੇ 1 ਕਿਲੋਮੀਟਰ ਆਪਾਂ ਨੂੰ ਚੱਲਣਾ ਪੈਂਦਾ। ਟਾਈਮ ਤਕਰੀਬਨ ਕੋਈ ਅੱਧਾ ਘੰਟਾ ਲੈ ਜਾਂਦਾ, ਕੋਈ 1 ਘੰਟਾ ਲੈ ਜਾਂਦਾ, ਕੋਈ 45 ਮਿੰਟ 'ਚ ਕਰ ਜਾਂਦਾ। ਤੇ ਪੌੜੀਆਂ 826 ਨੇ। ਹੌਲੀ ਹੌਲੀ ਚੱਲਦੇ ਚੱਲਦੇ ਆਪਾਂ ਗਾਂਹ ਵੱਧਦੇ ਜਾਣੇ ਆਪਣੀ ਮੰਜ਼ਿਲ ਵੱਲ। ਪੂਰਾ ਵਧੀਆ ਐਡਵੈਂਚਰ ਹੋ ਰਿਹਾ, ਵਧੀਆ ਮਜ਼ਾ ਆ ਰਿਹਾ ਚੱਲਣ ਦਾ। ਇੱਥੋਂ ਤੱਕ ਬਿਲਕੁਲ ਸਿੱਧੀ ਚੜ੍ਹਾਈ ਹੈ, ਸਿੱਧੀਆਂ ਪੌੜੀਆਂ ਲੰਘੇ ਆਪਾਂ। ਹੁਣ ਗਾਂਹ ਹੋਰ ਚੜ੍ਹਾਂਗੇ ਪੌੜੀਆਂ ਤੇ ਫਿਰ ਅੱਗੋਂ ਮੋੜ ਘੋੜ ਪੈ ਕੇ ਤੇ ਫਿਰ ਥੋੜ੍ਹਾ ਜਿਹਾ ਸਾਹ ਮਿਲੇਗਾ। ਇੱਥੇ ਚੱਲ ਕੇ ਨਾ ਪੌੜੀਆਂ ਖਤਮ ਹੋ ਜਾਂਦੀਆਂ ਨੇ ਤੇ ਤਰਾਸ਼ੇ ਹੋਏ ਪੱਥਰ ਨੇ ਜਿਨ੍ਹਾਂ ਦੇ ਚੱਲ ਕੇ ਆਪਾਂ ਨੂੰ ਅੱਗੇ ਵਧਣਾ ਪੈਂਦਾ। ਇੱਥੇ ਸ਼ਹਿਰ ਦਾ ਵਿਊ ਤੁਸੀਂ ਵੇਖੋ ਕਿੰਨਾ ਜ਼ਿਆਦਾ ਘੈਂਟ ਨਜ਼ਰ ਆ ਰਿਹਾ। ਉਹ ਸਾਹਮਣੇ ਸ਼ਹਿਰ ਹੈ, ਇੱਧਰਲੇ ਬੰਨੇ ਪੌੜੀਆਂ ਖਤਮ, ਅੱਗੇ ਸ਼ਾਇਦ ਹੋਰ ਪੌੜੀਆਂ ਹੋਣ ਤੇ ਉੱਪਰਲੇ ਬੰਨੇ ਉਹ ਸਾਹਮਣੇ jatayu ਨਜ਼ਰ ਆ ਰਿਹਾ।
jatayu ਤੇ ਪਹੁੰਚਣ ਦੀਆਂ ਤਿੰਨ ਆਪਸ਼ਨਾਂ, ਰੋਪਵੇ, ਜਿਪ ਲਾਈਨ ਤੇ ਤੀਜਾ ਪੈਦਲ ਰਸਤਾ ਜਿਹੜਾ ਆਪਾਂ ਚੱਲ ਕੇ ਆਏ ਆ। ਇਹ ਦੋਵੇਂ ਜਿਪ ਲਾਈਨ ਤੇ ਰੋਪਵੇ ਬੰਦ ਨੇ। ਕਾਰਨ ਇਹਦਾ ਇਹੀ ਆ ਕਿ ਹਵਾ ਬਹੁਤ ਤੇਜ਼ ਚੱਲਦੀ ਪਈ ਹੈ, ਇਸ ਕਰਕੇ ਰਿਸਕ ਨਹੀਂ ਲੈਂਦੇ, ਇਹਨਾਂ ਨੇ ਬੰਦ ਕੀਤਾ ਆ। ਤੇ ਹੁਣ ਆਪਾਂ ਮੰਜ਼ਿਲ ਦੇ ਲਾਗੇ ਹੀ ਪਹੁੰਚ ਚੱਲੇ ਆ। ਥੋੜ੍ਹਾ ਜਿਹਾ ਵੱਖਰਾ ਜਿਹਾ ਵਿਊ ਬਣਾਇਆ ਆ, ਜਿਹੜੇ ਉਹ ਜਿਪ ਲਾਈਨ ਤੋਂ ਉਤਰ ਕੇ ਉਹ ਥੱਲੇ ਇੱਧਰ ਆਉਂਦੇ ਆ ਤੇ ਇਹ ਤੋਂ ਅਗਾਂਹ ਪੈਦਲ ਚੜ੍ਹਨਾ ਪੈਂਦਾ ਉਹਨਾਂ ਨੂੰ। ਉਹਨਾਂ ਵਾਸਤੇ ਬੈਗ ਬੂਗ ਰੱਖਣ ਵਾਸਤੇ ਉਹ ਸਾਹਮਣੇ ਲੋਕਰ ਬਣੇ ਹੋਏ ਆ। ਆਹ ਤੁਸੀਂ ਵੇਖ ਸਕਦੇ ਜੀ, ਗ੍ਰੀਨ ਪੱਟੀ ਕੀਤੀ ਹੋਈ। ਹਾਂਜੀ, ਇਹ ਆ jatayu ਤੇ ਇੱਕ ਨੂੰ ਬਾਜ ਕਹਿ ਜਾਂਦੇ ਆ, ਬਾਜ ਤੇ ਪੰਜੇ ਵੇਖ ਲਓ ਤੁਸੀਂ। ਇੱਥੇ ਨਾ ਸ਼ਹਿਰ ਤੁਸੀਂ ਸਾਰਾ ਆਸ-ਪਾਸ 360 ਡਿਗਰੀ ਤੱਕ ਵੇਖ ਸਕਦੇ ਜੇ। ਤੇ ਆਹ ਜਿਹੜਾ jatayu, ਇਹ ਬਾਜ ਏ ਤੇ ਅੱਖ ਵੀ ਉਹਦੀ ਸਾਹਮਣੇ ਦਿਖਾਈ ਹੋਈ ਆ, ਪੰਜੇ ਜਿਵੇਂ ਪੁੱਠਾ ਡਿੱਗਿਆ ਸੀਗਾ। ਤੇ ਇਹਦੀ ਸਾਰੀ ਹਿਸਟਰੀ ਵੀ ਤੁਹਾਨੂੰ ਦੱਸਦੇ ਆ। ਇੱਕ ਸਾਈਡ ਤੇ ਇਹਦੇ ਪੰਜਾ ਹੈਗਾ ਤੇ ਦੂਜੀ ਸਾਈਡ ਤੇ ਇਹਦੇ ਪੰਜਾ ਨਹੀਂ ਹੈਗਾ। ਤੇ ਇੱਧਰਲੇ ਬੰਨੇ ਤੁਸੀਂ ਵੇਖੋਗੇ ਤੇ ਪੂਰਾ ਵੱਡਾ ਬਾਜ ਬਣਾਇਆ ਗਿਆ ਤੇ ਇਹਨੂੰ ਬਣਾਉਣ ਦੇ ਉੱਤੇ ਬਹੁਤ ਜ਼ਿਆਦਾ ਟਾਈਮ ਤੇ ਬਹੁਤ ਜ਼ਿਆਦਾ ਖਰਚਾ ਆਇਆ। ਘੱਟੋ ਘੱਟ ਵੀ ਇਹਦੇ ਤੇ 10 ਸਾਲ ਇੱਕ ਪੱਥਰ ਨੂੰ ਤਰਾਸ਼ ਤਰਾਸ਼ ਕੇ ਇਹ jatayu ਬਣਾਇਆ ਗਿਆ। ਪੂਰਾ ਪੱਥਰ ਸੀਗਾ ਤੇ ਪੱਥਰ ਨੂੰ ਤਰਾਸ਼ ਕੇ ਬਣਾਇਆ ਗਿਆ। ਸਾਈਡ ਤੇ ਪਹੁੰਚ ਗਏ ਹਾਂ ਤੇ ਇੱਧਰੋਂ ਤੁਸੀਂ ਵੇਖੋ ਸਾਰਾ ਸ਼ਹਿਰ ਤੇ ਇੱਧਰਲੇ ਬੰਨੇ ਭਗਵਾਨ ਰਾਮ ਜੀ ਦਾ ਮੰਦਿਰ ਬਣਿਆ ਹੋਇਆ ਤੇ ਇਹ jatayu ਜਿਹੜਾ ਬਣਿਆ ਹੋਇਆ, ਇੱਧਰਲੇ ਬੰਨੇ ਵਾਲਾ ਖੰਭ ਹੈਗਾ ਤੇ ਦੂਜੀ ਸਾਈਡ ਵਾਲਾ ਖੰਭ ਨਹੀਂ ਹੈਗਾ। ਤੇ ਉਹ ਜਿਹੜੇ ਪਹੁੰਚੇ ਜਿਹੜੇ ਆ, ਤੁਸੀਂ ਵੇਖੋ ਪਹੁੰਚੇ ਉੱਪਰ ਏ, ਜਦੋਂ ਜ਼ਮੀਨ ਤੇ ਆਣ ਕੇ ਥੱਲੇ ਡਿੱਗਦਾ jatayu, ਉਸ ਤਰ੍ਹਾਂ ਦਾ ਬਣਾ ਕੇ ਦਿਖਾਇਆ ਗਿਆ ਵੀ ਕੀ ਉਸ ਟਾਈਮ ਗੱਲਬਾਤ ਹੋਈ ਤੇ ਕਿਵੇਂ ਲੜਾਈ ਹੋਈ ਆ ਰਾਵਣ ਦੇ ਨਾਲ। ਇਹ ਜਿਹੜਾ ਪਿਛਲੇ ਬੰਨੇ ਤੁਹਾਨੂੰ jatayu ਨਜ਼ਰ ਆ ਰਿਹਾ, jatayu ਇੱਕ ਪੰਛੀ ਆ ਤੇ ਦੁਨੀਆ ਦੇ ਵਿੱਚ ਸਭ ਤੋਂ ਇੱਕੋ ਇੱਕ ਜਿਹੜਾ ਇੰਨਾ ਵੱਡਾ ਪੰਛੀ ਦਾ ਸਟੈਚੂ ਬਣਿਆ ਹੋਇਆ ਪਹਿਲਾ ਹੈ, ਹੋਰ ਕਿਤੇ ਕੋਈ ਵੀ ਸਟੈਚੂ ਨਹੀਂ ਹੈਗਾ। ਤੇ ਇਸ jatayu ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ ਕਿ ਜਦੋਂ ਕਿਹਾ ਜਾਂਦਾ ਵੀ ਜਿਹੜਾ ਰਾਵਣ ਸੀ, ਮਾਤਾ ਸੀਤਾ ਦਾ ਅਪਹਰਨ ਕਰਕੇ ਤੇ ਆਪਣੇ ਜਿਹੜਾ ਰਥ ਏ, ਰਥ ਦੇ ਉੱਪਰ ਅਸਮਾਨ ਦੇ ਰਾਹੀਂ ਲੈ ਕੇ ਜਾ ਰਿਹਾ ਸੀ ਤੇ ਮਾਤਾ ਸੀਤਾ ਨੇ ਪੁਕਾਰ ਕੀਤੀ, ਆਵਾਜ਼ ਮਾਰੀ ਤੇ ਰਾਮ ਤੇ ਲక్ష్ਮਣ ਨੂੰ। ਤੇ ਉਸ ਟਾਈਮ ਕਹਿੰਦੇ ਵੀ ਜਿਹੜਾ jatayu ਹੈ ਨਾ, ਉਹਦੀ ਨਿਗਾਹ ਪਈ ਵੀ ਮਾਤਾ ਸੀਤਾ ਰੋ ਰਹੀ ਹੈ, ਕੁਰਲਾ ਰਹੀ ਆ। ਤੇ ਉਹ ਜਿਹੜਾ jatayu ਏ, ਇਹ ਪੰਛੀ ਉੱਡ ਕੇ ਆਇਆ ਤੇ ਰਾਵਣ ਜਦੋਂ ਆਪਣੇ ਰਥ ਦੇ ਉੱਪਰ ਲੈ ਕੇ ਜਾ ਰਿਹਾ ਸੀ ਤੇ ਰਾਵਣ ਦੇ ਉੱਪਰ jatayu ਨੇ ਹਮਲਾ ਕਰ ਦਿੱਤਾ। ਤੇ jatayu ਨੇ ਕਿਹਾ ਵੀ ਪੁੱਤਰ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਹੈਗਾ ਤੇ ਮੈਂ ਤੁਹਾਡੀ ਰੱਖਿਆ ਕਰਾਂਗਾ। ਤੇ ਉਸ ਟਾਈਮ jatayu ਨੇ ਆਪਦੀ ਪੂਰੀ ਤਾਕਤ ਲਾਈ ਤੇ ਆਪਣੇ ਤਿੱਖੇ ਪੰਜੇ ਤੇ ਚੁੰਝ ਦੇ ਨਾਲ ਹਮਲਾ ਕੀਤਾ। ਪਰ ਰਾਵਣ ਕੋਲ ਇੰਨੀ ਜ਼ਿਆਦਾ ਸ਼ਕਤੀ ਸੀਗੀ, ਉਹਨੇ ਆਪਦਾ ਸ਼ਕਤੀਸ਼ਾਲੀ ਜਿਹੜਾ ਵਾਰ ਕੀਤਾ, ਵਾਰ ਦੇ ਨਾਲ jatayu ਦਾ ਇੱਕ ਜਿਹੜਾ ਹੈ ਖੰਭ ਉਤਾਰ ਦਿੱਤਾ, ਖੰਭ ਕੱਟ ਦਿੱਤਾ। ਜਦੋਂ ਖੰਭ ਕੱਟਿਆ ਗਿਆ ਤੇ ਇਹ jatayu ਥੱਲੇ ਇਸ ਪਹਾੜ ਦੇ ਉੱਪਰ ਆਣ ਕੇ ਡਿੱਗਦਾ।
ਪਹਾੜ ਦੇ ਉੱਪਰ ਜਦੋਂ ਆਣ ਕੇ ਡਿੱਗਦਾ ਤੇ ਸੀਤਾ ਮਾਤਾ ਉਦੋਂ ਇਹਨਾਂ ਨੂੰ ਵਰਦਾਨ ਦਿੰਦੀ ਆ ਵੀ ਕਹਿੰਦੇ ਵੀ ਤੈਨੂੰ ਪੀਣ ਵਾਸਤੇ ਪਾਣੀ ਮਿਲੇਗਾ। ਤੇ ਇੱਥੇ ਇੱਕ ਟੋਭਾ ਵੀ ਬਣਿਆ ਹੋਇਆ ਜਿੱਥੋਂ jatayu ਨੇ ਪਾਣੀ ਪੀਤਾ ਤੇ ਖੰਭ ਕੱਟਿਆ ਗਿਆ। ਤੇ ਕਹਿੰਦੇ ਵੀ ਤੈਨੂੰ ਰਾਮ ਭਗਵਾਨ ਆਉਣਗੇ ਤੇ ਉਹਨਾਂ ਨੂੰ ਤੂੰ ਦੱਸ ਦੇ ਵੀ ਸਾਰੀ ਗੱਲਬਾਤ ਕੀ ਗੱਲ ਬਣੀ ਆ। ਕਿਹਾ ਜਾਂਦਾ ਵੀ ਜਦੋਂ ਭਗਵਾਨ ਰਾਮ ਤੇ ਲక్ష్ਮਣ ਸੀਤਾ ਮਾਤਾ ਨੂੰ ਲੱਭਦੇ ਹੋਏ ਇਸ ਜਗ੍ਹਾ 'ਤੇ ਆਏ ਤੇ jatayu ਦਾ ਕੱਟਿਆ ਹੋਇਆ ਖੰਭ ਵੇਖਿਆ ਤੇ jatayu ਨੇ ਸਾਰੀ ਕਹਾਣੀ ਜਿਹੜੀ ਹੈ ਜੋ ਵੀ ਹੱਡ ਬੀਤੀ ਉਹ ਬਿਆਨ ਕੀਤੀ ਤੇ ਭਗਵਾਨ ਰਾਮ ਨੇ ਉਹਦਾ ਮਤਲਬ ਕਲਿਆਣ ਕਰ ਦਿੱਤਾ। ਤੇ ਉਹਨਾਂ ਟਾਈਮ ਇੱਕ ਖੰਭ ਕੱਟੇ ਤੇ ਇਹ jatayu ਜਿਉਂਦਾ ਰਿਹਾ। ਇਹ ਹੈ ਇੱਥੋਂ ਦਾ ਇਤਿਹਾਸ ਜਿਹੜਾ ਕਿ ਰਾਮਾਇਣ ਦੇ ਵਿੱਚ jatayu ਦਾ ਬਹੁਤ ਹੀ ਵੱਡਾ ਰੋਲ ਮੰਨਿਆ ਜਾਂਦਾ ਹੈ। ਇਸ jatayu ਨੇ ਐਡਾ ਤਗੜਾ ਇਤਿਹਾਸ ਸਿਰਜਿਆ ਕਿ ਸੀਤਾ ਮਾਤਾ ਵਾਸਤੇ ਉਹਦੇ ਅਪਹਰਨ ਵਾਸਤੇ ਜਦੋਂ ਰਾਵਣ ਲੈ ਕੇ ਜਾ ਰਿਹਾ ਸੀ ਤੇ ਰਾਵਣ ਦੇ ਨਾਲ, ਐਡਾ ਸ਼ਕਤੀਸ਼ਾਲੀ ਰਾਵਣ ਦੇ ਨਾਲ ਇਹਨੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਦਾ ਹਮਲੇ ਦਾ ਸਾਹਮਣਾ ਕੀਤਾ ਤੇ ਸੀਤਾ ਮਾਤਾ ਨੂੰ ਛਡਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਤੇ ਇਹ ਜਿਹੜਾ jatayu ਬਣਿਆ ਹੋਇਆ ਹੈ, ਇਹ ਪਹਾੜੀ ਦੇ ਟੌਪ ਦੇ ਉੱਪਰ ਬਣਿਆ ਹੋਇਆ ਤੇ ਇਹਨੂੰ ਬਣਾਉਣ ਦੇ ਵਾਸਤੇ ਲਗਭਗ 10 ਸਾਲ ਦਾ ਸਮਾਂ ਲੱਗਿਆ। ਇਸ ਟਾਈਮ ਇਹ ਪ੍ਰਾਈਵੇਟ ਪ੍ਰਾਪਰਟੀ ਹੈ ਤੇ ਇਹਦੇ ਆਉਣ ਦੀ ਇੱਥੇ ਟਿਕਟ ਵੀ ਲੱਗਦੀ ਹੈ। ਤੇ ਭਗਵਾਨ ਰਾਮ ਦਾ ਸਾਈਡ 'ਤੇ ਮੰਦਿਰ ਵੀ ਬਣਿਆ ਹੈ। ਜਦੋਂ ਭਗਵਾਨ ਰਾਮ ਜੀ ਦੇ ਇੱਥੇ ਚਰਨ ਪਏ ਨੇ, ਇੱਥੇ ਪੈਰਾਂ ਦੇ ਨਿਸ਼ਾਨ ਵੀ ਹੈਗੇ ਨੇ, ਉਹ ਵੀ ਆਪਾਂ ਜਾ ਕੇ ਦੇਖਦੇ ਹਾਂ। ਆ ਬਹੁਤ ਸਾਰੇ ਮੌਂਕੀ ਲੱਗੇ ਫਿਰਦੇ ਹੋਏ, ਪੈਰਾਂ 'ਚ ਵੱਜਦੇ ਫਿਰਦੇ, ਲੜ ਨਾ ਜਾਏ ਕਿਤੇ। ਭਗਵਾਨ ਰਾਮ ਜੀ ਦਾ ਮੰਦਿਰ ਤੇ ਆਪਾਂ ਦਰਸ਼ਨ ਕਰਦੇ ਹਾਂ ਮੰਦਿਰ ਦੇ। ਮੰਦਿਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਪਰ ਆਪਾਂ ਜਿੰਨਾ ਕੁ ਹੋਏਗਾ ਉਹ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਤੇਜ਼ ਹਵਾਵਾਂ ਚੱਲਦੀਆਂ ਨੇ, ਮੰਦਿਰ ਦੇ ਵਿੱਚ ਜਾ ਕੇ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ, ਪਰ ਆਪਾਂ ਤੁਹਾਨੂੰ ਇੱਥੋਂ ਦੂਰ ਤੋਂ ਹੀ ਦਰਸ਼ਨ ਕਰਵਾ ਦਿੰਦੇ ਹਾਂ। ਇਹ ਜਗ੍ਹਾ ਤੁਸੀਂ ਵੇਖੋ, ਬਣਿਆ ਹੋਇਆ ਮੰਦਿਰ ਭਗਵਾਨ ਰਾਮ ਜੀ ਦਾ, ਰਾਮ ਤੇ ਲక్ష్ਮਣ। ਤੇ ਆਹ ਸਾਹਮਣੇ ਬਹੁਤ ਹੀ ਉਚਾਈ ਦੇ ਉੱਪਰ ਤੇ ਸ਼ਹਿਰ ਤੁਸੀਂ ਵੇਖੋ ਇੱਥੋਂ ਕਿੰਨੀ ਦੂਰ ਦੂਰ ਤੱਕ ਪਬਲਿਕ ਹੈ, ਚਿੱਟੀਆਂ ਚਿੱਟੀਆਂ ਇਮਾਰਤਾਂ ਤੁਹਾਨੂੰ ਨਜ਼ਰ ਆਉਣਗੀਆਂ ਤੇ ਇਸ ਉਚਾਈ ਦੇ ਉੱਪਰ ਮੰਦਿਰ ਬਣਿਆ ਹੋਇਆ ਨਜ਼ਰ ਆਏਗਾ ਤੇ ਸਾਹਮਣੇ ਉਹ jatayu ਦੀ ਬਣਿਆ ਹੋਇਆ ਸਟੈਚੂ। ਹੁਣ ਆਪਾਂ ਦਰਸ਼ਨ ਕਰਦੇ ਹਾਂ ਭਗਵਾਨ ਰਾਮਚੰਦਰ ਜੀ ਦੇ ਪੈਰਾਂ ਦੇ। ਆਹ ਸਾਹਮਣੇ ਆਹ ਦੇਖੋ, ਉਸ ਟਾਈਮ ਦੇ ਆਹ ਜਿਹੜੇ ਪੈਰ ਦੇ ਨਿਸ਼ਾਨ ਲੱਗੇ ਹੋਏ ਨਜ਼ਰ ਆ ਰਹੇ ਆ। ਉਹ ਸਾਹਮਣੇ ਅੱਡੀ ਵਾਲਾ ਸਾਈਡ ਹੈ ਤੇ ਇੱਧਰਲੇ ਬੰਨੇ ਪੈਰ ਵਾਲਾ ਨਿਸ਼ਾਨ, ਇੱਕ ਉਹ ਸਾਹਮਣੇ ਦੋ ਨਿਸ਼ਾਨ ਪੈਰਾਂ ਦੇ ਨਜ਼ਰ ਆਉਂਦੇ ਪਏ। ਵਿਊ ਵੇਖੋ ਕਿੰਨਾ ਸ਼ਾਨਦਾਰ ਵਿਊ ਨਾ, ਬਹੁਤ ਹੀ ਵਧੀਆ। ਬਹੁਤ ਉੱਚੀ ਪਹਾੜੀ ਤੇ ਸਭ ਕੁਝ ਤੁਹਾਨੂੰ ਨਜ਼ਰ ਆਵੇਗਾ। ਇੱਧਰ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਬਣਿਆ ਹੋਇਆ ਮੰਦਿਰ ਤੇ ਮੰਦਿਰ ਇਸ ਟਾਈਮ ਪਿਆ ਹੈ ਬੰਦ। ਸ਼ਾਮ ਨੂੰ 4:30 ਵਜੇ ਖੁੱਲ੍ਹਣ ਦਾ ਟਾਈਮ ਹੈ। ਦਰਸ਼ਨ ਕਰਨੇ ਹੋਣ ਸੰਗਤਾਂ ਨੇ ਇੱਥੇ ਕਰ ਸਕਦੀਆਂ। ਬਾਂਦਰ ਬੜੇ ਨਖਾਫਣੇ ਆ। ਉਹ ਮੈਂ ਉਹ ਜੁੱਤੇ ਜਮ੍ਹਾਂ ਕਰਨ ਵਾਲੇ ਨੂੰ ਨਾ 5 ਰੁਪਈਏ ਕੱਢ ਕੇ ਦੇਣ ਲੱਗਾ ਤੇ ਪਤੰਦਰ ਮੇਰੀ ਪਾਣੀ ਵਾਲੀ ਬੋਤਲ ਲੈ ਕੇ ਭੱਜ ਚੱਲਿਆ। ਮੈਂ ਛੱਡ, ਤੈਨੂੰ ਮੈਂ ਦੇਣਾ। ਅੱਗੋਂ ਮੈਂ ਉਹਨੂੰ ਦਬਕਾ ਜਿਹਾ ਮਾਰਿਆ ਤੇ ਬੋਤਲ ਤਾਂ ਮੈਂ ਖੋਹ ਲਈ, ਤੇ ਭੱਜ ਚੱਲੇ ਸੀ ਲੈ ਕੇ ਚੜ੍ਹ ਕੇ। ਮੈਂ ਹੋਰ ਆ ਫਿਰ ਅੱਖਾਂ ਹੀ ਕੱਢਦੇ ਸੀ। ਵੈਸੇ ਜੇ ਇਹਨਾਂ ਨੂੰ ਦਬਕਾ ਮਾਰੀਏ ਫਿਰ ਭੱਜ ਕੇ ਪਿੱਛੇ ਹੋ ਜਾਂਦੇ ਆ। ਤੇ ਆਹ ਵੇਖੋ, ਸ਼ਾਨਦਾਰ ਵਿਊ ਨਜ਼ਰ ਆਉਂਦਾ ਪਿਆ ਇੱਧਰ, ਕਿੱਡੀ ਸ਼ਾਨਦਾਰ ਪਾਰਕ ਬਣੀ ਹੈ। ਤੇ ਸ਼ਹਿਰ ਤੇ ਪਹਾੜੀ ਦੇ ਉੱਪਰ ਤੁਹਾਨੂੰ ਸਭ ਕੁਝ ਨਜ਼ਰ ਆਏਗਾ। ਹੁਣ ਦਰਸ਼ਨ ਮੇਲਾ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਥੱਲੇ ਜਾ ਰਹੇ ਹਾਂ ਤੇ ਥੱਲੇ ਜਾ ਕੇ ਆਪਣਾ cycle ਲਵਾਂਗੇ ਤੇ ਅੱਗੇ ਗਾਂਹ ਵਧਾਂਗੇ ਤੇ ਉਹ ਤੁਹਾਨੂੰ ਉਹ ਜਿਹੜੀਆਂ ਜਿਪ ਲਾਈਨ ਲਮਕਦੀਆਂ ਉਹ ਵੀ ਦਿਖਾ ਦਿੰਦੇ। ਅੱਗੇ ਨਾਲੋਂ ਹਵਾ ਘਟੀ ਹੋਈ ਆ, ਸ਼ਾਇਦ ਉਹ ਚੱਲ ਕੇ ਆਉਂਦੀਆਂ ਹੁਣ, ਵੈਸੇ ਤਾਂ ਰੁਕੀਆਂ ਹੋਈਆਂ ਨੇ। ਆਹ ਦੇਖੋ ਵਿਊ ਵੇਖੋ ਸ਼ਹਿਰ ਦਾ, ਇੱਥੋਂ ਤੁਹਾਨੂੰ ਨਜ਼ਰ ਆਏਗਾ ਸਾਰਾ। ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਵਿਊ। ਵਿਊ ਵੇਖਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਵੱਧਦੇ ਹਾਂ ਅਗਲੀ ਸਾਈਡ ਤੇ, ਤਰਵੰਤਰਮ ਵਾਲੀ ਸਾਈਡ ਤੇ। ਤੇ ਟਾਈਮ ਕਾਫੀ ਹੋ ਗਿਆ, ਥੋੜ੍ਹਾ ਬਹੁਤਾ ਚੱਲਾਂਗੇ ਤੇ ਆਪਾਂ ਨੂੰ ਸਟੇ ਕਰਨਾ ਪੈਣਾ ਅੱਗੇ ਸਾਈਡ ਤੇ। jatayu ਇਦਾਂ ਦਾ ਨਜ਼ਰ ਆਉਂਦਾ। ਹੁਣ ਸ਼ਾਮ ਪੈ ਗਈ ਆ ਤੇ ਵਿਊ ਵੀ ਬਹੁਤ ਵਧੀਆ ਨਜ਼ਰ ਆ ਰਿਹਾ। ਇਹ ਆਪਾਂ ਕਰਾਂਗੇ ਇਸ ਇੰਡੀਅਨ ਆਇਲ ਪੰਪ ਤੇ। ਛੋਟਾ ਜਿਹਾ ਸ਼ਹਿਰ ਪੈਂਦਾ ਕਾਰਟ ਤੇ ਤਰਵੰਤਰਮ ਨੂੰ ਆਪਾਂ ਵਾਧੇ ਪਏ ਸੀਗੇ ਤੇ ਹੁਣ ਹਨੇਰਾ ਹੋ ਗਿਆ, ਟਾਈਮ ਵੀ ਜ਼ਿਆਦਾ ਹੋ ਗਿਆ। ਟਾਈਮ ਤਕਰੀਬਨ 7:15 ਹੋ ਗਏ ਆ ਤੇ ਤਰਵੰਤਰਮ ਲਗਭਗ 140 ਕਿਲੋਮੀਟਰ ਦੂਰ ਹੈ। ਇੱਥੇ ਆਪਾਂ ਆਪਣਾ cycle ਲਗਾ ਦਿੱਤਾ ਤੇ ਟੈਂਟ ਇਹਨਾਂ ਨੂੰ ਪੁੱਛ ਲਿਆ, ਪਾਣੀ ਵੀ ਆਪਾਂ ਨੂੰ ਮਿਲ ਗਿਆ। ਇੱਥੇ ਬਾਥਰੂਮ ਹੈਗਾ ਨਹਾਉਣ ਧੋਣ ਨੂੰ, ਫਰੈਸ਼ ਹੋਣ ਨੂੰ। ਤੇ ਇੱਥੇ ਆਪਾਂ ਲਾਵਾਂਗੇ ਟੈਂਟ ਦਰਖਤ ਦਾ ਆਸਰਾ ਜਿਹਾ ਲੈ ਕੇ। ਤੇ 1 ਮੰਥ ਹੋ ਗਿਆ ਘੂਮਤੇ ਘੂਮਤੇ।
अच्छा, ये cycle से आ रहे हैं?
Cycle से, cycle से।
किधर जा रहे हैं आप?
कन्याकुमारी को जाएगा।
कन्याकुमारी।
हाँ, त्रिवेंद्रम बाद में कन्याकुमारी।
त्रिवेंद्रम, कन्याकुमारी।
ਹਾਂ, ਤੋ ਹੁਣ ਆਪਾਂ ਇੱਕ ਵਾਰੀ ਖਾਣਾ ਪੀਣਾ ਖਾ ਕੇ ਆਉਣੇ ਆ, ਉਹ ਸਾਹਮਣੇ ਹੋਟਲ ਹੈਗਾ, ਉਸ ਤੋਂ ਬਾਅਦ ਦੇ ਵਿੱਚ ਇੱਥੇ ਲਾਵਾਂਗੇ ਟੈਂਟ। ਮਿਲਦੇ ਹੁਣ ਥੋੜੇ ਟਾਈਮ ਬਾਅਦ। ਅਗਲਾ ਆ ਗਿਆ KR family restaurant. ਇੱਥੋਂ ਪੁੱਛਦੇ ਜੇ ਵੈਜ ਮਿਲ ਗਿਆ। ਜ਼ਿਆਦਾਤਰ ਇਹ ਨਾਨ ਵੈਜ ਹੀ ਖਵਾਉਂਦੇ ਨੇ, ਪਰ ਆਪਾਂ ਨਾਨ ਵੈਜ ਨਹੀਂ ਖਾਣਾ, ਵੈਜ ਹੀ ਖਾਵਾਂਗੇ। ਰੋਟੀ ਖਾਣ ਲੱਗੇ ਸੀ ਤੇ ਬਾਈ ਆ ਸਾਹਮਣੇ ਖੜਾ ਤੇ ਇਹਨੇ ਪੰਜਾਬੀ 'ਚ ਗੱਲ ਕੀਤੀ।
ਤੁਸੀਂ ਕਿਹੜੇ ਪਿੰਡ?
ਆਏ ਹਾਏ, ਵੇਖੋ ਵੀ kerla ਦੇ ਵਿੱਚ, ਓਏ ਹੋਏ ਹੋਏ, ਵੇਖੋ kerla ਦੇ ਵਿੱਚ ਵੀ ਪੰਜਾਬੀ ਬੋਲੀ ਜਾਂਦੀ।
ਉਹ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਘਰ ਪਰਿਵਾਰ ਠੀਕ ਹੈ?
ਬਸ ਮਸਤ।
ਮਸਤ। ਕੀ ਕੰਮ ਕਰਦੇ ਹੋ?
ਇੱਥੇ ਐਗਰੀਕਲਚਰ ਮੈਂ।
ਪੰਜਾਬੀ 'ਚ ਗੱਲ ਕਰ।
ਇੱਥੇ ਸੀ ਐਗਰੀਕਲਚਰ।
ਅੱਛਾ, ਖੇਤੀਬਾੜੀ ਦਾ।
ਵਾਈ ਵਹੀ ਦਾ।
ਤੇ ਪੰਜਾਬ ਕਿੰਨਾ ਚਿਰ ਲਾ ਕੇ ਆਇਆ?
4 ਸਾਲ।
4 ਸਾਲ ਲਾ ਕੇ ਆਇਆ। ਨਜ਼ਾਰਾ ਬਣ ਗਿਆ ਯਾਰ। यहाँ तो पंजाब का पंजाबी नहीं दिखता, लेकिन आपने पंजाब से ये इधर आके पंजाबी बोलना सीख लिया। बहुत बड़ी बात है, बहुत बड़ी। अच्छा लगा आपसे मिलके।
बस बढ़िया, आप सुनाइए।
वो छोटी बात नहीं है, बड़ी बात है।
ਮਜ਼ਾ ਆ ਗਿਆ, ਮਜ਼ਾ ਆ ਗਿਆ ਗੱਲ ਕਰਕੇ ਤੇਰੇ ਨਾਲ। Thank you ਭਰਾ ਟਾਈਮ ਦੇਣ ਵਾਸਤੇ। ਮੈਂ ਵੀਰ ਨੂੰ ਪੁੱਛ, ਵੀਰ ਨੇ ਮੈਨੂੰ ਆਪੇ ਬੁਲਾਇਆ, ਕਹਿੰਦਾ ਕਿੱਥੋਂ? ਮੈਂ ਕਿਹਾ ਕਮਾਲ ਹੈ, ਤੂੰ ਹੈਗੇ kerla ਦਾ, kerla ਤੋਂ ਹੋ ਗਏ, kerla ਤੋਂ ਹੋ ਗਏ, kerla ਤੋਂ ਹੋ ਗਏ ਤੇ ਪੰਜਾਬੀ 'ਚ ਗੱਲ ਕਰਨ ਡਿਆ।
हम इधर हमारे गांव में आके हमारा भैया जैसे मिल गए हमको इधर। हाँ।
ਬਾਈ ਵੇਲਾ ਕਹਿੰਦਾ ਮੈਂ ਗੁਰਦਾਸਪੁਰ ਰਿਹਾ ਤੇ ਉੱਥੇ ਪੰਜਾਬੀ ਸਿੱਖ ਲਈ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਯਾਰ, ਬਹੁਤ ਵਧੀਆ। ਹੁਣ ਆਪਣਾ ਗੋਭੀ ਮਨਚੂਰੀ ਤੇ ਨਾਲ ਆਪਾਂ ਨੂੰ ਰੋਟੀ ਵੀ ਮਿਲ ਗਈ, ਇਹ ਖਾਣੇ ਆ। ਹਾਂ, ਗੋਭੀ ਮਨਚੂਰੀ ਖਾਣੇ ਆਪਾਂ। ਰੋਟੀ ਆਪਾਂ ਖਾ ਆਏ ਆ ਤੇ ਇੱਥੇ ਆਪਾਂ ਲਾ ਲਿਆ ਟੈਂਟ। cycle ਆਪਾਂ ਇੱਥੇ ਖੜਾ ਕਰ ਦਿੱਤਾ ਤੇ ਹੁਣ ਆਪਾਂ ਕਰਾਂਗੇ ਰੈਸਟ। ਅੱਜ ਬੂਟ ਤਾਂ ਅੰਦਰ ਰੱਖਣੇ ਪੈਣੇ ਕਿਤੇ, ਬਾਹਰ ਕੁੱਤੇ ਵੀ ਹੈਗੇ ਨਿੱਕੇ ਨਿੱਕੇ ਆ, ਕੁੱਤੇ ਨੇ ਚੁੱਕ ਕੇ ਲੈ ਜਾਏ। ਇਹਨੂੰ ਲੌਕ ਕਰ ਦਿੱਤਾ। ਬਾਕੀ ਚੰਗੇ ਹੀ ਬੰਦਿਆਂ ਨੇ ਬੜੀ ਵਧੀਆ ਮਦਦ ਕੀਤੀ, ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਲਾ ਲਓ ਟੈਂਟ। ਅੱਜ ਦਾ ਸਫ਼ਰ ਆਪਾਂ kollam ਤੋਂ ਸ਼ੁਰੂ ਕੀਤਾ ਸੀ ਤੇ ਉਹ ਜਿਹੜਾ ਬਣਿਆ ਸੀ ਬਾਜ, ਬਾਜ ਕੇ ਉਹਨੂੰ ਕਹਿੰਦੇ ਹੈਗੇ ਆ jatayu, ਉਹ ਦੇਖਣ ਤੋਂ ਬਾਅਦ ਦੇ ਵਿੱਚ ਤਕਰੀਬਨ ਆਪਾਂ 20-25 ਕਿਲੋਮੀਟਰ ਅੱਗੇ ਆਏ ਆ ਤੇ ਅੱਜ ਦੇ ਸਫ਼ਰ ਦੀ ਆਪਾਂ ਇੱਥੇ ਕਰਦੇ ਆ ਸਮਾਪਤੀ। ਤੇ ਵੀਡੀਓ ਨੂੰ ਮੇਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ ਤੇ ਕਮੈਂਟ ਕਰਿਆ ਜੇ। ਤੇ ਹੁਣ ਆਪਾਂ ਥੋੜਾ ਜਿਹਾ ਸਫ਼ਰ ਰਹਿ ਗਿਆ, ਤਰਵੰਤਰਮ ਜਿਹੜੀ kerla ਦੀ ਰਾਜਧਾਨੀ ਹੈ ਉਹਦੇ ਵੱਲ ਵਧ ਰਹੇ ਆ। ਜਾਣ ਨੂੰ ਤਾਂ ਅੱਜ ਆਪਾਂ ਪਹੁੰਚ ਸਕਦੇ ਸੀ, ਜੇ ਉੱਥੇ jatayu ਨਾ ਵੇਖਦੇ ਤੇ ਫਿਰ ਪਹੁੰਚ ਸਕਦੇ ਸੀ, ਤੇ ਪਰ ਉਹ ਵੀ ਚੀਜ਼ ਵੇਖਣ ਵਾਲੀ ਸੀ, ਇੱਕ ਵੱਖਰੀ ਚੀਜ਼ ਸੀ ਜਿਹੜੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕੀਤੀ। ਤੇ ਹੁਣ ਆਪਾਂ ਕੱਲ੍ਹ ਨੂੰ ਵਧਾਂਗੇ ਤਰਵੰਤਰਮ ਵਾਲੀ ਸਾਈਡ ਤੇ, ਤੇ ਉਸ ਤੋਂ ਬਾਅਦ ਦੇ ਵਿੱਚ ਕੋਸ਼ਿਸ਼ ਕਰਾਂਗੇ ਆਪਾਂ ਉੱਥੇ ਇੱਕ ਦੋ ਜਿਹੜੀਆਂ ਥਾਵਾਂ ਹੋਣਗੀਆਂ ਲੋਕਲ ਘੁੰਮਣ ਵਾਲੀਆਂ, ਤੇ ਫਿਰ ਆਪਾਂ ਪਹੁੰਚਾਂਗੇ ਕੰਨਿਆ ਕੁਮਾਰੀ ਵਾਲੀ ਸਾਈਡ। ਪਰਮਾਤਮਾ ਸੁੱਖ ਰੱਖੇ ਤੇ ਆਪਾਂ ਕੰਨਿਆ ਕੁਮਾਰੀ ਵੀ ਜ਼ਰੂਰ ਜਾਵਾਂਗੇ। ਸੋ ਬਹੁਤ ਸਾਰਾ ਪਿਆਰ ਸਤਿਕਾਰ ਜਿਨ੍ਹਾਂ ਨੇ ਆਪਣੀਆਂ ਵੀਡੀਓ ਵੇਖੀਆਂ, ਰਾਹ ਦੇ ਵਿੱਚ ਮਦਦ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Love you all. ਤੇ ਮਿਲਦੇ ਆ ਫਿਰ ਕੱਲ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye. ਚੱਲ ਵੀ ਸ਼ੇਰਾ।